ਕੀ ਮਾ ਮਾਡਮ ਤੁਹਾਡੇ ਹਸਬੰਦ ਦੇ ਜਿਹੜਾ ਅਟੈਕ ਹੋਇਆ ਅੱਜ ਉੱਥੇ ਲੋ ਗੇਟ ਸਰ ਹੋਰ ਸੀ ਸਵੇਰ ਦੇ ਜਿੱਦਾਂ ਸਾਡਾ ਕੰਮ ਕਰ ਬਤਾਉਂਦੇ ਸੀ ਸਲੇਟੇ ਕਰੀ ਸੀ ਤੇ ਸਾਰਾ ਕੰਮ ਕੋਈ ਨਹੀਂ ਵੇੜਤੀ ਤਾਂ ਇਹਨਾਂ ਨੂੰ ਪਿੱਛੇ ਰੋ ਗਾ ਕਰ ਗਏ ਗਮ ਹੈ ਤੇ ਨਹੀਂ ਮੇਰੇ ਮਤਲਬ ਧੰਮ ਕਿ ਮੈਂ ਸਟੈਂਡ ਆਪਰੇ ਜਾਉਂ ਤੁਹਾਨੂੰ ਤੇ ਮੈਂ ਇਹਨਾਂ ਨੂੰ ਕਹਿੰਦੀ ਠੀਕ ਹੈ ਤੁਸੀਂ ਚਲੋ ਇਹਨਾਂ ਨੇ ਕਹਿ ਲਓ ਕਿ 10 ਮਿੰਟ ਹੀ ਹੋਇਆ ਲੀ ਪਹੁੰਚਿੰਗ ਨੂੰ ਤੇ ਜਾਦੇ ਤੇ ਮੈਨੂੰ ਕਿੰਡੋ ਕਿਸੇ ਦਾ ਫੋਨ ਆ ਰਿਹਾ ਹੈ ਕਿਨੇ ਕੁ ਭਾਪੀ ਕਿੱਥੇ ਆ ਮੇਰੇ ਕੋਲ ਨਹੀਂ ਤੇ ਆ ਕਹਿੰਦੇ ਤੁਹਾਨੂੰ ਪਤਾ ਲੱਗਾ ਕਿ ਸਣੀ ਨੂੰ ਮੁੰਡੇ ਪਾ ਕੇ ਕਿ ਸਟਾਏ ਆ ਇਹ ਆ ਰਿਹਾ ਮਿੰਨੂ ਦਾ ਨਹੀਂ ਗਲਪਤ ਲੱਗੀ ਮੈਂ ਫਿਰ ਇਹਨਾਂ ਦਾ ਨੰਬਰ ਟਰਾਈ ਕੀਤਾ ਇਹਨਾਂ ਨੇ ਚੱਕਿਆ ਨਹੀਂ ਫਿਰ ਮੈਂ ਮਿੰਨੂ ਦਾ ਮੈਸ਼ੀ ਦਾ ਨੰਬਰ ਸੀਗਾ ਫਿਰ ਉਹ ਕਾਲ ਕਰੇਗਾ ਨਾ ਆਬਵੀਅਸ ਨਹੀਂ ਹੈ ਕਿ ਉਹ ਅੰਮ੍ਰਿਤ ਬਾਹਗਾਂ ਜੀ ਕਿਸੇ ਨਗਰ ਆ ਗਿਆ ਇਹ ਤੁਸੀਂ ਆ ਕੇ ਫਿਰ ਮੌਕੇ ਤੇ ਦਿੱਖਦਾ ਹੈ ਇਹ ਲੋਕੇ ਤਾਂ ਕਿ ਨਹੀਂ ਸੀ ਲੱਗੇ ਨਾ ਚ ਪਹਿਲਾ ਆ ਘੱਟ ਦੇ ਵਿੱਚ ਅੱਛਾ ਜੀ ਕਿ ਕਿ ਤੱਕ ਤੇ ਗੋਪਾ ਤੇ ਤੇ ਕਿਹੜੀ ਚੀਜ਼ ਨਾ ਮੈਡਮ ਬਾਹਰ ਕਰਕੇ ਗਿਆ ਪਤਾ ਲੱਗਾ ਬੀ ਬਾਤ ਇਥੋਂ ਤੱਕ ਸੁਣ ਚਾਇਆ ਇਹ ਹੀ ਕਹਿੰਦੇ ਨਾ ਨੇ ਦੇਖਿਆ ਕਿ ਦਾਤ ਸੀਗੇ ਕਹਿੰਦੇ ਇੱਕ ਪਿਸਤਨ ਨਹੀਂ ਸੀਗਾ ਇਹਨੂੰ ਹੂੰ ਠੀਕ ਆ ਤੇ ਬਾਕੀ ਜਿਹੜੇ ਬੰਦੇ ਆ ਸਾਨੂੰ ਇਹ ਵੀ ਆ ਕਿ ਅਸੀਂ ਪਹਿਲੇ ਕਮੋਣ ਵਾਲੇ ਆ ਨਾ ਸਾਡਾ ਪੇਸਾ ਤੇ ਨਾਮ ਰਜੂ ਭਾਈ ਇਹ ਹੀ ਮੇਰਾ ਇੱਕ ਇਕੱਲਾ ਇਕੱਲਾ ਬੰਦਾ ਜਿਹੜਾ ਕੰਮ ਕਰਦਾ ਅਸੀਂ ਬੱਚਿਆਂ ਵਾਲੇ ਆ ਕੰਮ ਕਰਦੇ ਆ ਠੀਕ ਆ ਤੇ ਸਾਨੂੰ ਕਿੰਨੇ ਬੱਚੇ ਮੈਡਮ ਆਪਣੇ ਸਾਡੇ 3-4 ਠੀਕ ਤੇ ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਕੋ ਤੁਹਾਡੀ ਨਹੀਂ ਹੱਲੇ ਤੱਕ ਕੋਈ ਨਹੀਂ ਮੇਰੇ ਕਿਸੇ ਨਾਲ ਨਹੀਂ ਹੋਈ ਸਾਨੂੰ ਸਿਰ ਠਟਾਈ ਤਨਵਰ ਦੇ ਬੈਠੇ ਹਾਂ ਆ ਕਿ ਤੇ ਇਹ ਕਿੰਨੇ ਵਜੇ ਆਏ ਉੱਥੇ ਇਹਨਾਂ ਨੂੰ ਅੱਧਾ ਘੰਟਾ ਹੀ ਹੋਇਆ ਪਿਆ ਮੈਨੂੰ ਕਿ ਬਾਅਦ ਚ ਆਏ ਤੁਹਾਡੇ ਕੋਲ ਹਾਂਜੀ ਬਾਅਦ ਚ ਕੀ ਮੰਗ ਕਰਦੇ ਮੈਨਾਂ ਪ੍ਰਸ਼ਾਸਨ ਤੋਂ ਤੁਸੀਂ ਇਹ ਹੀ ਆ ਕਿ ਮੇਰਾ ਤੇ ਇਹ ਹੀ ਆ ਕਿ ਮੈਂ ਫੈਸਲਾ ਨਹੀਂ ਹਾਂਲੇ ਕਰ ਕਿਉਂਕਿ ਫਾਜੀ ਕੋਈ ਗੱਲ ਨਹੀਂ ਦੇਖੋ ਕਮਾਈ ਕਰਨ ਜਾਂਦੇ ਆ ਕੋਈ ਨਿੱਜੀ ਐਨਾ ਵੀ ਲੜਾਈ ਨਹੀਂ ਤੇ ਪਹਿਲਾਂ ਵੀ ਇਹ ਫੋਨ ਕਰਦਾ ਗਰੁੱਪਾਂ ਚ ਵੀ ਜਦੋਂ ਕੀ ਕਹਿੰਦਾ ਮੇਰੇ ਬੰਦੇ ਨੂੰ ਹੀ ਟਾਰਗੇਟ ਕਰਦਾ ਆ ਇਹ ਮੈਂ ਦੇਖਣਾ ਤੁਹਾਡੇ ਜਦਾਂ ਮੈਂ ਕਰਾਂ ਇਹ ਇਦਾਂ ਹੀ ਕਰਨਾ ਤੇ ਗੱਡੀ ਵਗੈਰਾ ਹੁਣ ਕਿੱਥੇ ਠੀਕ ਹੈ ਨਾ ਦੀ ਗੱਡੀਆਂ ਕੋਈ ਭੰਦੋੜ ਕੀਤੀ ਹੈ ਸਾਡੀ ਗੱਡੀ ਠੀਕ ਹੈ ਪਰ ਬਾਹਰ ਖੜੀ ਹੈ ਰੈੱਡ ਕਲਰ ਦੀ ਗੱਡੀ ਨਾਲ ਕੋਈ ਨਹੀਂ ਜਦੋਂ ਇੱਕ ਤਰੇ ਉਹਨਾਂ ਨਾਲ ਉਹ ਕੋ ਕੋ ਛੋਟਾ ਤਾਂ ਇਹ ਪਾਦੀ ਸਾਡੇ ਬੰਦਿਆਂ ਨੇ ਕੁਝ ਕੀਤਾ ਹੁੰਦਾ ਹਥਿਆਰ ਹੁੰਦੇ ਜਾਂ ਕੁਝ ਹੁੰਦੇ ਤਾਂ ਉਹਨਾਂ ਦੇ ਸੱਟਾਂ ਗਹਿਰੀਆਂ ਹੁੰਦੀਆਂ ਸੀ ਬਿਲਕੁਲ ਤੁਸੀਂ ਵੀ ਸਿਆਣੇ ਆ ਤੁਸੀਂ ਮੌਕਾ ਦੇਖ ਰਹੇ ਆ ਕਿ ਸਾਡੇ ਬੰਦੇ ਦੀ ਹਾਲਾਤ ਦੇਖ ਰਹੇ ਹੋ ਤੁਸੀਂ ਉਹਨਾਂ ਦੇ ਦੇਖ ਠੀਕ ਹੈ ਤੇ ਸਾਨੂੰ ਇਹ ਹੀ ਆ ਕਿ ਸਾਨੂੰ ਇੰਸਾਫ ਲਈ ਇਹ ਬੰਦਾ ਜਿਹੜਾ ਆ ਕੇ ਇਥੇ ਬਦਮਾਸ਼ੀਆਂ ਕਰਦਾ ਹੈ ਇਹਨੂੰ ਪੁਛਗਿਛ ਕੀਤੀ ਜਾਵੇ ਇਹਨੂੰ ਕਿਹਦੀ ਸਪੋਰਟ ਆ ਕਿ ਕਿਹਦੇ ਕਹਿਣ ਤੇ ਕਰ ਰਿਹਾ ਹੈ ਇਹਨੂੰ ਚੈਰ ਰਿਹਾ ਕਿ ਇਹਨਾਂ ਨੇ ਇਹਨਾਂ ਦੇ ਐਕਸੀ ਦੇ ਜਿਹੜੇ ਇਹਨਾਂ ਦੇ ਗਰੁੱਪ ਆ ਭਾਜੀ ਜਿਹਨਾਂ ਜਿਹੜੇ ਇਹਨਾਂ ਦੇ ਕਹ ਲਓ ਕਿ ਵੱਡੇ ਮੈਨ ਆ ਉਹਨਾਂ ਨੇ ਵੀ ਇਹਨਾਂ ਨੂੰ ਕਈ ਵਾਰੀ ਸਮਝਾਤਾ ਕਰਾਇਆ ਕਿ ਕੰਮ ਕਰਦੇ ਆ ਕੰਮ ਕਰ। ਪਰ ਪਤਾ ਨਹੀਂ ਭਾਜੀ ਉਹ ਦੋਵੇਂ ਕਰਦਾ ਲੜਾਈ ਝਗੜੇ। ਪਰ ਇਹ ਅੰਦਰਨਾਮ ਉਮੇਸ਼ ਵਰਮਾ ਨਾਮ ਦਾ ਮੁੰਡਾ ਹੈ। ਇਦਾਂ ਨਾ ਆਪਣਾ ਇੱਕ ਰੂਲ ਹੁੰਦਾ ਤੇ ਕਿ ਆਪਾਂ ਇੱਕ ਸਵਾਰੀ ਨੂੰ ਕਾਰਡ ਦੇ ਦਿੱਤਾ ਦੁਬਾਰਾ ਕਾਰਡ ਕੋਈ ਹੋਰ ਨਹੀਂ ਦੇ ਸਕਦਾ ਸਾਰੇ ਨੇ ਸਾਰਿਆਂ ਨੂੰ ਪਤਾ ਇਸ ਚੀਜ਼ ਦਾ ਜਿਹਨੂੰ ਮੈਂ ਸਮਝਾਇਆ ਉਹ ਮੈਨੂੰ ਗਾਲ੍ਹਾਂ ਕੱਢ ਲੱਗਿਆ ਕਹਿੰਦਾ ਤੇਰੀ ਮੈਂ ਗੰਦੀਆਂ ਗੰਦੀਆਂ ਗਾਣਾ ਗੱਡ ਲੱਗ ਪਾ ਮੈਂ ਅੰਝ ਕਾਰ ਦੇਣਾ ਮੁੰਡੇ ਕਾਰ ਦੇਣਾ ਕਾਦਾ ਕੰਮ ਕਰਦੇ ਪਾਜੀ ਤੂੰ ਤੁਸੀਂ ਮੈਂ ਟੈਕਸੀ ਦਾ ਪਾਜੀ ਅੱਛਾ ਜੀ ਤੇ ਪਾਜੀ ਮੁੜ ਕੇ ਮੈਂ ਬਾਹਰ ਆ ਕੇ ਖੜ ਗਿਆ ਆਕੇ ਮੈਂ ਕਿਹਾ ਦੇਖਣਾ ਤੇਰਾਵਾ ਦੇਖ ਲੈ ਕੀ ਕਰਨਾ ਮੈਂ ਬਾਹਰ ਆ ਕੇ ਖੜ ਗਿਆ ਮੇਰੇ ਨਾਲ ਆਪਣਾ ਮੁੰਡੇ ਨਾਲ ਗੱਲਾਂ ਬਾਤਾਂ ਮਾਰਨ ਦੇ ਤੇ ਪਰ ਇਹ ਉਦੋਂ ਸੰਨੀ ਆ ਗਿਆ ਸੰਨੀ ਨਾਲ ਪਰ ਇਹ ਹੁੰਦੇ ਮੇਰੇ ਮਾਰਨੀ ਸ਼ੁਰੂ ਕਰਤੀਆਂ ਉਹ ਕੋਣਾ ਮੁੰਡਾ ਜੀ ਪਤਾ ਨਹੀਂ ਉਹਨੇ ਸੱਦੇ ਹੋਣੇ ਮੁੰਡੇ ਭਾਜੀ ਨਹੀਂ ਸੰਨੀ ਨਾਲ ਜਿਹੜਾ ਮੁੰਡਾ ਤੁਸੀਂ ਜਾਣਦੇ ਓ ਹਾਂਜੀ ਹਾਂਜੀ ਮੈਂ ਜਾਣਦਾ ਆ ਉਹ ਕੀ ਕਰਦਾ ਕੰਮ ਉੱਥੇ ਉਹ ਵੀ ਟੈਕਸੀ ਲਈ ਕਰਦੇ ਆ ਕਿਹਨਾਂ ਸੱਦੇਲੇ ਹੋਣੇ ਕੀ ਤੋਂ ਹੂੰ ਤੇ ਪਰ ਇਹ ਇਹਨਾਂ ਨੇ ਮੇਰੇ ਮਾਰਨੀ ਸ਼ੁਰੂ ਕਰਦੀਆਂ ਕਿੰਨੇ ਜਾਣੇ ਸੀਗੇ ਇਹ ਦੋ ਤਿੰਨ ਜਾਣੇ ਸੀਗੇ ਇਹਨਾਂ ਨੇ ਮੇਰੇ ਮਾਰਨੀ ਸ਼ੁਰੂ ਕਰਤੀਆਂ ਮੈਂ ਲੰਮੇ ਪੈ ਗਿਆ ਤੇ ਸਾਰੇ ਗਵਾਹ ਆ ਪਰ ਉੱਥੇ ਕਿਤੇ ਮੁੰਡੇ ਖੜੇ ਸੀਗੇ ਹੂੰ ਪਰੀ ਮੈਂ ਥਲੀ ਡੇਟਾ ਮੈਂ ਇਕਦਮ ਡੈਡ ਹੋ ਗਿਆ ਸੀਗਾ ਮੈਂ ਮੜ ਜੁੱਟ ਕੇ ਭੱਜਿਆ ਭਰੀ ਫੇ ਮੈਨੂੰ ਇਹਨਾਂ ਨੇ ਨਾ ਉਹ ਵੀ ਜਾ ਕੇ ਲੈਫਟ ਹੋ ਗਏ ਮੈਨੂੰ ਕੁੱਟਿਆ ਭਜੀ ਕਿਹੜੇ ਹਥਿਆਰ ਕਿਹੜੇ ਸੀ ਭਜੀ ਇਹਨਾਂ ਕੋਲ ਦਾਤਰ ਦੁੱਤਰ ਜੀ ਪੰਜ ਮੁੰਡੇ ਜੇ ਸੀਗੇ ਇਹਨਾਂ ਕੋਲ ਇਹ ਕਿਹੜੀ ਜਗ੍ਹਾ ਮੇਨ ਲੜਾਈ ਹੋਈ ਕਿਹੜੀ ਜਗ੍ਹਾ ਹੈ ਮੇਨ ਬਰਮਾ ਜੀ ਉਹ ਆਇਆ ਭਲੀ ਉਹਨੇ ਤੇਜ਼ੀ ਕਾਲੀ ਚ ਮੇਰੀ ਦਿੱਤਾ ਚ ਗੱਡੀ ਮਾਰੀ ਆ ਕੋਈ ਤਰਿਆ ਨਹੀਂ ਜਾਣਦਾ ਭਜੀ ਮੈਨੂੰ ਕੋਈ ਨੰਬਰ ਯਾਦ ਆ ਭਜੀ ਗੱਡੀ ਦਾ ਹਾਂਜੀ ਹਾਂਜੀ ਭਰੀ ਕੀ ਨੰਬਰ 08 ਆ ਵੇ ਤਾਂ ਇੱਕਰ ਨੂੰ ਜਵਾਬ ਨਹੀਂ ਆ ਗਿਆ ਵਾਰੀ 2492 ਨੰਬਰ ਗੱਡੀ ਦਾ ਆ ਕਿਹੜੀ ਗੱਡੀ ਹੈ ਇਹ ਇਹ ਡਿਜ਼ਾਇਰ ਗੱਡੀ ਹੈ ਭਾਜੀ ਅੱਛਾ ਜੀ ਇਹਦਾ ਭਾਜੀ ਪਰਮਿਟ ਤੱਕ ਨਹੀਂ ਹੈਗੇ ਇਹ ਇਹ ਗੱਡੀਆਂ ਚੱਲਦੀਆਂ ਭਈਆਂ ਭਾਜੀ ਕੰਮ ਕਰਦੇ ਹੋ ਤੁਹਾਡਾ ਪ੍ਰਧਾਨ ਕੋਲੋਂ ਟੈਕਸੀਆਂ ਤੋਂ ਭਈ ਇੱਥੇ ਕੋਈ ਪ੍ਰਧਾਨ ਨਹੀਂ ਹੈਗਾ ਇਹ ਬੋਲਾ ਉੱਪਰ ਵਾਲੇ ਹੈਗੇ ਸੀ ਉਹ ਲੋ ਬੋ ਤਾਂ ਕਿਹੜਾ ਪ੍ਰਧਾਨ ਹੁੰਦਾ ਭਾਜੀ ਤੇ ਇਹਨਾਂ ਨੇ ਮੈਨੂੰ ਭਈ ਉਹ ਆਡੀਅਨ ਦੇ ਜਿਹੜੇ ਟੇਬਲੋਂ ਦੇ ਲੋਹੇ ਦੇ ਭਈ ਉਹਨਾਂ 'ਚ ਮਾਰਿਆ ਮੇਰੇ ਉਹਨਾਂ ਦੇ ਆ ਸੈਕਟਾਂ ਲੱਗ ਗਿਆ ਮੇਰੇ ਮਾਰ ਮਾਰ ਕੇ ਭਾਜੀ ਇਹ ਮੇਨ ਹੋਈ ਕਿਹੜੀ ਜਗ੍ਹਾ ਭਾਈ ਲੜਾਈ ਇਹ ਕਿੱਥੇ ਕਰਕੇ ਹੋਈ ਹੈ ਇਹ ਪੜੀ ਜਿੱਦਾਂ ਆਪਾਂ ਦਾ ਲਵਲੀ ਮੇਨ ਗੇਟ ਤੋਂ ਆਪਾਂ ਲੋਕੜਲ ਨੂੰ ਆਇਦਣਾ ਹਾਂਜੀ ਉਹਦੇ ਲਾਗੇ ਖਾਲੀ ਜਗ੍ਹਾ ਨਹੀਂ ਜੀ ਬੜੀ ਸਾਰੀ ਹਾਂਜੀ ਉੱਥੇ ਹੋਈ ਹੈ ਭਾਈ ਅੱਛਾ ਜੀ ਮੇਰੇ ਆ ਹਾਂ ਅਲ੍ਹਾ ਅੰਦਰ ਲਖ ਨੂੰ ਨਾ ਰਹਿ ਗਿਆ ਜਮਾ ਗਿਆ ਆ ਬਾਕੀ ਲੱਕ ਮੇਰਾ ਗਿਆ ਤੇ ਬਾਕੀ ਬੰਦੇ ਪਛਾਣਦੇ ਕੋਣ ਆ ਤੁਸੀਂ ਹਾਂਜੀ ਹਾਂਜੀ ਮੈਨੂੰ ਸਾਰੇ ਨਹੀਂ ਪਛਾਣਨਾ ਕੀ ਕੀ ਨਾਮ ਆ ਬਾਕੀਆਂ ਦੇ ਮੁੰਡਿਆਂ ਦੇ ਇਹ ਆਈ ਸੰਨੀ ਦੇ ਉਮੇਸ਼ ਤਿੱਧਮਨ ਨਾਂ ਨਾਲ ਚਾਹਤਾ ਹਾਂਜੀ ਓਕੇ ਤੇ ਤੁਹਾਨੂੰ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਵੀ ਉੱਥੇ ਮੌਕੇ ਤੇ ਨਹੀਂ ਸਰ ਮੈਨੂੰ ਮੁੰਡੇ ਆਏ ਸੀਗੇ ਮੈਨੂੰ ਉਹ ਵੀ ਨਹੀਂ ਪਤਾ ਸਰ ਮੈਨੂੰ ਬਚਾਇਆ ਕਿੰਨਾਂ ਨੇ ਮੈਨੂੰ ਜਿਨ੍ਹਾਂ ਨੇ ਬਚਾਇਆ ਉਹਨਾਂ ਨੇ ਪਤਾ ਨਹੀਂ ਮੈਂ ਜਾਣਦਾ ਨਹੀਂ ਉਹਨਾਂ ਨੂੰ ਸੱਜ ਨਾਲ ਕਿ ਉਹ ਇਹਨਾਂ ਨੂੰ ਮਾਰ ਕੇ ਚੱਲ ਗਏ ਆ ਤੇ ਉਹ ਚੱਲ ਗਏ ਮੈਂ ਜਾਣਦਾ ਨਹੀਂ ਉਹਨਾਂ ਨੂੰ ਤੇ ਮੈਨੂੰ ਗੱਡੀ ਚ ਫਾ ਕੇ ਮੈਨੂੰ ਉੱਥੇ ਭਾਜੀ ਹਵੇਲੀ ਦੇ ਲਾਗੇ ਛੱਡ ਕੇ ਚੱਲ ਗਏ ਉਹ ਫਾ ਕੇ ਅੱਧੇ ਪੂਨੇ ਘੰਟੇ ਬਾਅਦ ਮੇਰਾ ਆਪਣੇ ਬ੍ਰਦਰ ਨੂੰ ਸੱਦਿਆ ਭਾਜੀ ਫੋਨ ਕਰਕੇ ਉਹ ਮੈਨੂੰ ਲੈਣ ਆਇਆ ਤੇ ਉਹ ਲੈ ਕੇ ਮੈਨੂੰ ਹਸਪੀਟਲ ਆਇਆ ਬਾਜੀ ਤੁਹਾਡੀ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ ਹੈਗੀ ਆਪਾਂ ਚ ਪੁਰਾਣੀਆਂ ਚਲੋ ਮਾੜੀਆਂ ਮੋੜੀਆਂ ਬੈਸਰ ਤੇ ਚਲਦੀ ਰਹਿਂਦੀਆਂ ਵਾ ਉਹਦੇ ਤੇ ਆਪਣਾ ਇਗਨੋਰ ਹੀ ਕਰੀਦਾ ਉਸ ਚੀਜ਼ ਨੂੰ ਬੱਚਿਆਰੇ ਹੈਗੇ ਸਰ ਲੜਕੀ ਕੀ ਕਰਾਂਗੇ ਆਪਾਂ ਆਪਾਂ ਕੀ ਕਰਨਾ ਕਿ ਜੰਗੜ ਕੇ ਕਿਹੜਾ ਆਪਾਂ ਜ਼ਮੀਨ ਮੰਡਣੀ ਹੈ ਬਾਜੀ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਇਹ ਇਨਸਾਫ ਮਿਲੇ ਬਾਜੀ ਥਾਣਾ ਥਾਣਾ ਕਿਹੜਾ ਪੈਂਦਾ ਤੁਹਾਨੂੰ ਚੌਂਕੀ ਕਿਹੜੀ ਪੈਂਦੀ ਉੱਥੇ ਨੇੜੂ ਚੌਂਕੀ ਵੈਂਦੀ ਵਜੀ ਚੇੜੂ ਚੌਂਕੀ ਤੇ ਪੁਰਸ ਨੇ ਗੱਲਬਾਤ ਨਹੀਂ ਆਈ ਫੋਨ ਤੇ ਤੁਹਾਡੇ ਉਹਨਾਂ ਨੂੰ ਫੋਨ ਤੇ ਸੁਣਿਆ ਨੇ ਸੱਦਿਆ ਸੀਗਾ ਪਰ ਮੈਂ ਉਹ ਨਾਲੀ ਹਾਲਤ ਨਹੀਂ ਸੀਦਾ ਤੇ ਭਰਾ ਅਡਮਨੀ ਸਿੱਧਾ ਬੀਰ ਹਸਪੀਟਲ ਹੀ ਲੈ ਕੇ ਆਏ ਤੇ ਮੇ ਲੱਕ ਭਾਜੀ ਮੇਰਾ ਖਤਮ ਹੋ ਗਿਆ ਲੱਗਦਾ ਮੈਨੂੰ ਮੈਂ ਤੁਰ ਸਕਦਾ ਨਹੀਂ ਬੈਸਟ ਭਾਜੀ ਇਹ ਸਾਹਿਰ ਪੰਪਾਇਆ ਇਹਦਾ ਡਰਾਈਵਰ ਹੈ ਗੁਰਦਾਸਪੁਰ ਤੋਂ ਇੱਕ ਮੁੰਡਾ ਬੋਗੀ ਆ ਹੂੰ ਤੇ ਇਹ ਵਾਜੀ ਇਹ ਦਾ ਇਹ ਬਿਠਾਣ ਤੇ ਆ ਮੇਰੀ ਤੇ ਅੱਛਾ ਜੀ ਤੇ ਇੱਕ ਕਾਫੀ ਜਣਾ ਪਹਿਲਾਂ ਤੋਂ ਇਹਦੇ ਨਾਲ ਸਾਡੀ ਗੱਲ ਲੜਾਈ ਵੀ ਹੋ ਚੁੱਕੀ ਆ ਜਣ ਕੇ ਉਹ ਲੜਾਈ ਮੂੰਹ ਨਹੀਂ ਮੂੰਹ ਜਵਾਨੀ ਸਾਡੀ ਲੜਾਈ ਹੋਈ ਆ ਕੋਈ ਹਥਿਆਰਾਂ ਵਾਲੀ ਕੋਈ ਲੜਾਈ ਨਹੀਂ ਹੋਈ ਬਸ ਇੱਕ ਦੋ ਇਹਨੂੰ ਬੋਲੇ ਜਰੂਰ ਆ ਉਹਦਾ ਰਾਜੀਨਾਮਾ ਵਿੱਚ ਸੀਨੀਅਰ ਬੰਦੇ ਆ ਪਰਵੇਸ਼ ਹੋਣੀ ਆ ਸਾਡੇ ਸੀਨੀਅਰ ਆ ਉਹਨਾਂ ਨੇ ਪਹਿ ਕੇ ਖਰਾਤਾ ਸੀ ਉਹ ਵੀ ਮੂੰਹ ਜਵਾਨੀ ਅੱਛਾ ਜੀ ਠੀਕ ਆ ਚੋਸਤ ਬਾਅਦ ਇਹਨੂੰ ਸਟੈਂਡ ਤੋਂ ਉਤਾਰ ਦਿੱਤਾ। ਓਕੇ ਤੇ ਹਣੀ ਕੋਸਟ ਸਾਡੇ ਸਟੈਂਡ ਦੇ ਜਿਹੜੇ ਬੈਨਰ ਆ ਉਹ ਪਾੜੇ ਜੀ ਇਹਦੇ। ਅੱਛਾ ਜੀ। ਤੇ ਜੀ ਹੁਣ ਤਾਂ ਉਸ ਤੋਂ ਬਾਅਦ ਅਸੀਂ ਸਟੈਂਡ ਤੋਂ ਸਾਰਿਆਂ ਦੇ ਮਾਤਾ ਪਾ ਕੇ ਇਹਨੂੰ ਬਾਹਰ ਕੱਢ ਦਿੰਦੇ ਹਾਂ। ਹੂੰ। ਇਹ ਜਾਓ ਭਾਈ। ਉਸ ਤੋਂ ਬਾਅਦ ਇਹ ਹੁਣ ਕੰਮ ਸ਼ੁਰੂ ਹੋਇਆ ਲਵਲੀ ਯੂਨੀਵਰਸਿਟੀ ਦੇ ਵਿੱਚ ਅਸੀਂ ਟੈਕਸੀ ਲਾਉਣੇ ਆ। ਬਾਹਰ ਖਾਦਾ ਕੋਵੋਟ ਮੇਰਾ ਟੈਕਸੀ ਮੇਰਾ ਖੁੰਦਾ ਸਟੈਂਡ ਹੈ। ਅੱਛਾ ਜੀ। ਠੀਕ ਆ। ਇਹ ਇਹ ਬੰਦੇ ਨੂੰ ਅਸੀਂ ਬਾਹਰ ਕੱਢ ਦਿੱਤਾ ਸੋ। ਹੂੰ ਕੁੱਛ ਦਿਨਾਂ ਤੋਂ ਇਸ ਕਦੀ ਮੇਰੇ ਗਰੁੱਪ ਜਿਹਨੇ ਮੇਰੇ ਨਾਲ ਕੰਮ ਕਰਦੇ 8000 ਜਣੇ ਕਦੀ ਕਿਸੇ ਨੂੰ ਕਹਿੰਦਾ ਤੇ ਤੁਹਾਡੇ ਤੁਹਾਡਾ ਜੋਰ ਦੇਖਣਾ ਜੇ ਤੁਹਾਡੇ ਚ ਦਮ ਹੈਗਾ ਤਾਂ ਆਓ ਅੱਛਾ ਜੀ ਕਾਫੀ ਦਿਨਾਂ ਤੋਂ ਕਦੀ ਕੋਈ ਸ਼ਰਾਰਤ ਕਰਦਾ ਕਦੀ ਕੋਈ ਸ਼ਰਾਰਤ ਹਰਾਸ ਕਰ ਰਿਹਾ ਸੀ ਹਰਾਸ ਕਰ ਰਿਹਾ ਸੀ ਕਾਫੀ ਦਿਨਾਂ ਤੋਂ ਅੱਜ ਕੁਮੇਸ਼ ਦੇ ਨਾਲ ਅੰਦਰ ਯੂਨੀਵਰਸਿਟੀ ਲਗਲੀ ਯੂਨੀਵਰਸਿਟੀ ਦੇ ਨਾਲ ਵਿੱਚ ਹੈਗਾ ਤੇ ਇਹਨੇ ਮਾਪਿਆਂ ਦੀ ਗਾਲਾਂ ਕਿ ਆਪਸੀ ਰੰਗੇਸ ਜਿਆਣੀ ਦੀ ਥੁਰੂ ਪਹਿਲੇ ਹੀ ਪਲੈਨਿੰਗ ਕੀਤੀ ਹੋਈ ਸੀ ਵੈਲ ਪਲਾਨਡ ਇਹਨਾਂ ਦਾ ਸਗਾ ਓਕੇ ਤੇ ਇਹ ਕੱਲਾ ਸੀਗਾ ਅੰਦਰ ਇਹ ਉਮੇਸ਼ ਵਰਮਾ ਮੇਰੇ ਨਾਲ ਹੀ ਹੁੰਦਾ ਕੰਮ ਕਰਦੇ ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅੱਛਾ ਜੀ ਤੇ ਉੱਥੇ ਯੂਨੀਵਰਸਿਟੀ ਦੇ ਅੰਦਰ ਉਹ ਕਹਿੰਦਾ ਬਾਹਰ ਆ ਜਾ ਇਹਨੇ ਫੋਨ ਮੈਨੂੰ ਕੀਤਾ ਕਹਿੰਦਾ ਯਾਰ ਸਾਡੇ ਕੋਈ ਗਾਲਾਂ ਕੱਢਦਾ ਐ ਤੇ ਮੈਂ ਕਿਹਾ ਵੀ ਹਟ ਜਾ ਇਹਨੂੰ ਕਹਿੰਦਾ ਹਟ ਜਾ ਉਹ ਕਹਿੰਦਾ ਜਿਹੜਾ ਸਰਾਪੀ ਅੰਦਰ ਬੈਠਾ ਨਾ ਇਹਦੂ ਫੋਨ ਲਾਇਆ ਇਹਦੀ ਵੀ ਨਾ ਭਾਂਡੂ ਤੇ ਹੂੰ ਜਿੰਨੇ ਵੀ ਗਾਲਾ ਗੱਡੀਆਂ ਮਾ ਬੈਣ ਤੇ ਬੰਦੇ ਕੌਣ ਸੀਗੇ ਨਾਲ ਜਿਹੜੇ ਮੁੰਡੇ ਸੀ ਨਾ ਇਹਨਾਂ ਦੇ ਨਾਲ ਬੌਬੀ ਸੀਗਾ ਇਹ ਦੋ ਗੱਡੀਆਂ ਦੇ ਇਹ ਆਇਆ ਹੈਗਾ ਟੈਂਪੋ ਟਰੈਵਲ ਤੇ ਇੱਕ ਡਿਜ਼ਾਇਰ ਸੀਗੀ ਹੂੰ ਉਹਦੇ ਵਿੱਚ ਆਏ ਇਹ ਇਹ ਆਇਆ ਇਹ ਮੇਨਾ ਹੱਥੋਂ ਬਾਈ ਹੋਇਆ ਪਹਿਲਾਂ ਮੈਂ ਪਹਿਲਾਂ ਤਾਂ ਮੈਂ ਹੀ ਜਾ ਕੇ ਗਾਲਾ ਇਹਨਾਂ ਗੱਡੀਆਂ ਮੈਂ ਗੜਾ ਭੜਿਆ ਜਾ ਕੇ ਤੇ ਅਸੀਂ ਹਾਰਕਟੇ ਸੀ ਇਹਨਾਂ ਦੇ ਕੋਲ ਇਹਨਾਂ ਦੇ ਕੋਲ ਭਾਜੀ ਦਾਤਰ ਸੀਗਾ ਪਿਸਟਲ ਸੀਗਾ ਹੂੰ ਇਹ ਹਾਕੀਆਂ ਸੀਗੀਆਂ ਦੋ ਗੱਡੀਆਂ ਸੀਗੀਆਂ ਅੱਛਾ ਜੀ ਸੱਤ ਅੱਠ ਜਣੇ ਸੀਗੇ ਤੇ ਜਿੱਥੇ ਲੜਾਈ ਹੋਈ ਕੈਮਰੇ ਵਗੈਰਾ ਹੈ ਉੱਥੇ ਕੋਈ ਉੱਥੇ ਭਾਜੀ ਕੈਮਰਾ ਨਹੀਂ ਹੈ ਜਿੱਥੇ ਵਗ ਮੈਨੂੰ ਵੱਢਿਆ ਇਹਨਾਂ ਨੇ ਇੱਥੇ ਮੇਰੇ ਦਾਦਮਾਰੇ ਇੱਕ ਜਣੇ ਨੇ ਮੇਰੀਆਂ ਬਾਵਾਵਾਂ ਬਣੀਆਂ ਦੋ ਜਣੇ ਨੇ ਮੇਰੇ ਦਾਦ ਮੁੰਡੇ ਪਛਾਣ ਤੂੰ ਤੁਸੀਂ ਸਾਰੇ ਕੌਣ ਕੌਣ ਸੀ ਤਿੰਨ ਮੁੰਡੇ ਮੈਂ ਪਛਾਣਦਾ ਜਿਹੜੇ ਅੱਗੇ ਆਏ ਕੀ ਨਾਮ ਕੀ ਮੁੰਡਿਆਂ ਦਾ ਇਹਨਾਂ ਦਾ ਇੱਕ ਦਾ ਸਾਹਿਦ ਆ ਇੱਕ ਦਾ ਬੋਬੀ ਆ ਇੱਕ ਸਾਹਿਦ ਦਾ ਮੈਨੂੰ ਸੌਂਕ ਵਿੱਚ ਆਇਆ ਕਿ ਡਰਾਈਵਰ ਆ ਕਿੱਥੇ ਰਹਿਣ ਵਾਲੇ ਪਤਾ ਹੈ ਬਾਸਪੁਰ ਦਾ ਰਹਿਣ ਵਾਲਾ ਉਹ ਕੋਈ ਇਸ ਮਾਮਲੇ ਨਾਲ ਲੈ ਕੇ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਕੋਈ ਅਜੇ ਤੱਕ ਕੋਈ ਗੱਲਬਾਤ ਨਹੀਂ ਹੋਈ ਬਾਈ ਤੁਹਾਡੇ ਕਿੱਥੇ ਕਿੱਥੇ ਸੱਟਾਂ ਮਾਰੀਆਂ ਇਹਨਾਂ ਨੇ ਇਹ ਗੋਡੀ ਤੇ ਚੱਪਣੀ ਤੇ ਚੱਪਣੀ ਧੋੜੀ ਮੇਰੀ ਗੋਡੀ ਦੀ ਮੈਂ ਡਰਾਈਵਰ ਬੰਦਾ ਆ ਮੈਂ ਹੁਣ ਗੱਡੀ ਕਿੱਦਾਂ ਮੈਂ ਕਾਹਾਂ ਦਾ ਪ੍ਰੋਟੈਸ ਕਰੂੰਗਾ ਕੀ ਕੀ ਮੰਗ ਕਰ ਦਿੱਤੀ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਇਹ ਉਹ ਬਣਦੀ ਕਾਰਵਾਈ ਆ ਇਹਨਾਂ ਦੇ ਸਾਹਮਣੇ ਕੀਤੀ ਜਾਵੇ ਇਹ ਹੁਣ ਮੈਂ ਪਹਿਲਾਂ ਆਇਆ ਨੇੜੇ ਹਾਈਵੇ ਦਾ ਐਡਮਿਟ ਹੋਇਆ ਉੱਥੇ ਮੌਕੇ ਤੇ ਪੁਲਿਸ ਨੇ ਵੀ ਪੁਲਿਸ ਵੀ ਪੁਲਿਸ ਨੇ ਢੂਕੀ ਦੀ ਪੁਲਿਸ ਮੌਕੇ ਤੇ ਆਈਓ ਸੀ ਉਹਨਾਂ ਨੇ ਹੀ ਮੈਨੂੰ ਚਾਕਰ ਦੀ ਗੱਡੀ 'ਚ ਪਵਾਇਆ ਯਾਨੀ ਕਿ ਆਪਣੇ ਟੱਕ ਆਪ ਮਾਰ ਕੇ ਇਹ ਆਪਨੇ ਟੱਕ ਆਪ ਮਾਰ ਕੇ ਆਇਆ ਭਾਜੀ ਮੈਨੂੰ ਫੋਰਸ ਨੇ ਉਥੋਂ ਮੌਕੇ ਤੇ ਮੇੜੂ ਚੌਂਕੀ ਦੀ ਪੁਲਿਸ ਸੀਗੀ ਉਹਨਾਂ ਨੇ ਹੀ ਮੈਨੂੰ ਟਿਕਵਾ ਕੇ ਗੱਡੀ 'ਚ ਪਾਇਆ ਉਹਨਾਂ ਨੇ ਹੀ ਇਹਨਾਂ ਦੀਆਂ ਗੱਡੀਆਂ ਐਕਵਾਇਰ ਕੀਤੀਆਂ ਤੇ ਮਾਮਲਾ ਮੇਰੇ ਸਾਹਮਣੇ ਉਹਨਾਂ ਨੇ ਦਰਜ ਕੀਤਾ ਪੁਛਗੇ 'ਚ ਉਹਨਾਂ ਦੇ ਸਾਹਮਣੇ ਹੀ ਹੋਇਆ ਇਹ ਮੌਕੇ ਤੋਂ ਫਰਾਰ ਹੋ ਗਏ ਸੀ ਸਾਰੇ ਮਿਲਵਟ ਦੇ ਹਾਂਜੀ ਹੁਣ ਕੀ ਮਾਮਲਾ ਜੀ ਵਿਰਤੀ ਆਪਣੇ ਫੜਦੇ ਸਬਲੌਸ ਬੜਕੇ ਲੈਂਦਾ ਗਿਆ ਜੀ ਸੰਦੀਪ ਜੀ ਨਾਮ ਦੇ ਵਿਅਕਤੀ ਆ ਦਿੱਕੋਈਆ ਹੋਲਡ ਮੇ ਅਪਰੋਚਿੰਗ ਮੋਜੀ ਹਸਪਤਾਲ ਆਏ ਨੇ ਲੜਾਈ ਚ ਗਰੀ ਦਾ ਮਾਮਲਾ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀ ਇਹ ਕੰਡੀਸ਼ਨ ਕਿਤਾ ਮੜਾ ਪੇਸ਼ੈਂਟ ਦੀ ਕੰਡੀਸ਼ਨ ਸਟੇਬਲ ਹੈ ਲਾਤ ਨੂੰ ਥੋੜੀ ਜ਼ਿਆਦਾ ਸੱਟ ਲੱਗੀ ਹੈ ਇਸ ਕਰਕੇ ਸ਼ਿਮਾਡਿ ਕਿੰਦਾ ਹੈ